ਕਰੀਬ ਦੋ ਮਹੀਨੇ ਪਹਿਲਾਂ ਕਣਕ ਦੇ ਖੇਤ ਦੇ ਨਾੜ ਵਿੱਚ ਅੱਗ ਲੱਗਣ ਕਾਰਨ ਇੱਕ ਬਜ਼ੁਰਗ ਦੀਆਂ ਚਾਲੀ ਬੱਕਰੀਆਂ ਦੀ ਮੌਤ ਹੋ ਗਈ ਸੀ। ਇਹ ਬੱਕਰੀਆਂ ਬਜ਼ੁਰਗ ਦਾ ਆਰਥਿਕ ਸਹਾਰਾ ਸਨ ਅਤੇ ਜਿਸ ਤੋਂ ਬਾਅਦ ਬਜ਼ੁਰਗ ਦੇ ਅੱਥਰੂਆਂ ਨੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਸੀ। ਅਤੇ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਯਤਨਾਂ ਸਦਕਾ ਸੰਗਰੂਰ ਤੋਂ ਵਿਧਾਇਕਾ ਨਰਿੰਦਰ ਕੌਰ ਭਾਰਤ ਦੀ ਅਗਵਾਈ ਵਿੱਚ ਸਰਕਾਰੀ ਫੰਡ ਵਿੱਚੋਂ ਅੱਠ ਲੱਖ ਤੀਹ ਹਜ਼ਾਰ ਰੁਪਏ ਦੀ ਰਾਸ਼ੀ ਦਿੱਤੀ ਗਈ ਅਤੇ ਬਜ਼ੁਰਗ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਇਸ ਆਰਥਿਕ ਮਦਦ ਦੇ ਨਾਲ ਹੁਣ ਮੇਰੀ ਜ਼ਿੰਦਗੀ ਵਿੱਚ ਦੁਬਾਰਾ ਖੁਸ਼ੀਆਂ ਪਰਤ ਆਈਆਂ ਨੇ। ਉੱਥੇ ਹੀ ਪਿੰਡ ਦੇ ਗੁਰਚਰਨ ਸਿੰਘ, ਜਿਸ ਦਾ ਸ਼ੈੱਡ ਅੱਗ ਕਾਰਨ ਸੜ ਗਿਆ ਸੀ, ਉਸ ਨੂੰ ਉੱਨੀ ਹਜ਼ਾਰ ਪੰਜ ਸੌ ਰੁਪਏ ਦੀ ਮਾਲੀ ਸਹਾਇਤਾ ਦਿੱਤੀ ਗਈ ਹੈ ਅਤੇ ਰਾਜਦੀਪ ਸਿੰਘ ਨੂੰ ਬਾਰਾਂ ਹਜ਼ਾਰ ਰੁਪਏ ਦਾ ਚੈੱਕ ਦਿੱਤਾ ਗਿਆ ਹੈ ਕਿਉਂਕਿ ਉਸ ਦੀ ਤੂੜੀ ਸੜ ਗਈ ਸੀ। ਪੰਜਾਬ ਸਰਕਾਰ ਇਹਨਾਂ ਤਿੰਨਾਂ ਪਰਿਵਾਰਾਂ ਨੂੰ ਆਰਥਿਕ ਸਹਾਇਤਾ ਦੇਣ ਲਈ ਪਹੁੰਚੀ ਹੈ ਤੇ ਤਹਿਸੀਲਦਾਰ ਦੀ ਹਾਜ਼ਰੀ ਵਿੱਚ ਕਾਨੂੰਨੀ ਪ੍ਰਕਿਰਿਆ ਅਨੁਸਾਰ ਵਿੱਤੀ ਸਹਾਇਤਾ ਸੌਂਪੀ ਗਈ ਹੈ। ਆਓ ਸੁਣਦੇ ਹਾਂ ਪਰਿਵਾਰਾਂ ਦਾ ਕੀ ਕਹਿਣਾ।
ਮਹਿੰਦਰ ਸਿੰਘ ਹੈ ਜੀ।
ਮਹਿੰਦਰ ਸਿੰਘ ਜੀ, ਅੱਜ ਤਕਰੀਬਨ ਦੋ ਮਹੀਨੇ ਪਹਿਲਾਂ ਤੁਹਾਡੀਆਂ ਬੱਕਰੀਆਂ ਜਿਹੜੀਆਂ ਹੈਗੀਆਂ ਨੇ ਕਣਕ ਦੀ ਨਾੜ ਨੂੰ ਅੱਗ ਲੱਗਣ ਕਾਰਨ ਮੱਚ ਕੇ ਸੁਆਹ ਹੋ ਗਈਆਂ ਸੀਗੀਆਂ।
ਹਾਂ ਜੀ ਹਾਂ।
ਤੇ ਅੱਜ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਵਿੱਤੀ ਸਹਾਇਤਾ ਦਿੱਤੀ ਗਈ ਹੈ, ਕੀ ਕਹਿਣਾ ਚਾਹੋਗੇ?
ਇਹਨੂੰ ਬਹੁਤ ਧੰਨਵਾਦ ਹੈ ਜੀ ਇਹਦੇ ਸਰਕਾਰ ਦੇ, ਜਿਹੜਾ ਦੋ ਵਾਰੀ ਦੀ ਭਰਾਜ ਘਰੇ ਆ ਗਈ। ਨਹੀਂ ਹਰੇਕ ਮੰਤਰੀ ਇੰਨੀ ਗੌਰ ਕਰਦਾ ਨਹੀਂ ਜਿੰਨੀ ਇਹਨੇ ਗੌਰ ਕਰੀ। ਵਾਅਦਾ ਜਣੇ ਨੇ ਉਹਦੇ ਵੀ ਇੱਥੇ ਬਹਿ ਕੇ ਕਰਕੇ ਕੀਤੀ, ਅੱਜ ਵੀ ਇਹਨੂੰ ਘਰੇ ਆਉਣਾ ਪੈ ਗਿਆ, ਪਰ ਇਹਨੇ ਆਪਦਾ ਵਾਅਦਾ ਪੂਰਾ ਕਰਤਾ। ਵਿੱਚ ਕਹਿੰਦੇ ਵੀ ਸੀ, ਕਹਿੰਦੇ ਕੀ ਪਤਾ ਸਰਕਾਰ ਦਾ ਕਰੇ ਨਾ ਕਰੇ, ਵੀ ਇਹਦਾ ਸਾਲਾਂ ਦੇ ਸਾਲ ਟੱਪ ਜਾਂਦੇ ਆ, ਪਰ ਇਹਨੇ ਬਹੁਤ ਮਗਰਾ ਰੱਖਿਆ ਇਸ ਚੀਜ਼ ਦਾ।
ਪਰ ਨੇ
ਤਾਂ ਪ- ਕਿਹੜੇ ਐਮਐਲਏ ਕੌਣ ਨੇ?
ਹੈ ਜੀ ਭਰਾਜ ਸੀ ਜੀ।
ਐਮਐਲਏ ਕੌਣ ਨੇ?
ਹਾਂਜੀ ਹਾਂ, ਸੰਗਰੂਰ ਚ।
ਕਿੰਨੀ ਵਿੱਤੀ ਸਹਾਇਤਾ ਕਿੰਨੀ ਦਿੱਤੀ ਗਈ ਤੁਹਾਨੂੰ, ਚੈੱਕ ਸੌਂਪਿਆ ਗਿਆ ਅੱਜ?
ਇਹ ਦਿੱਤਾ ਗਿਆ ਜੀ ਅੱਠ ਲੱਖ ਤੀਹ ਹਜ਼ਾਰ ਦਾ।
ਠੀਕ ਹੈ, ਲੱਗਦਾ ਤੁਹਾਨੂੰ ਸਹਾਇਤਾ ਹੋਊਗੀ ਕਿਉਂਕਿ ਤੁਸੀਂ ਆਪਣੀ ਲੜਕੀ ਦੀ ਵਿਆਹਣੀ ਸੀ।
ਹਾਂ, ਅੱਠ ਲੱਖ ਹੈ ਜੀ। ਹਾਂ ਹਾਂ ਹਾਂ, ਨਹੀਂ ਉਹਨਾਂ ਦੇ ਸਿਰ ਤੇ ਹੀ ਕੰਮ ਕਰਨਾ ਸੀਗਾ, ਪਸ਼ੂ ਪਾਲੇ ਸੀ ਵੀ ਚੱਲ ਵੀਹ ਤੀਹ ਵਿੱਚੋਂ ਵੇਚ ਦਿਆਂਗੇ, ਬਾਕੀ ਮਗਰ ਤਾਂ ਫੇਰ ਵਧੀ ਜਾਂਦੇ ਨੇ। ਵੇਚਤੀਆਂ ਦੋ ਤਿੰਨ ਵਾਰਾਂ, ਉਹਨੇ ਫੇਰ ਵੱਧ ਜਾਂਦੇ ਨੇ। ਤਾਂ ਖੇਤੀ ਵਾਲਾ ਕੰਮ ਹੈ ਤਾਂ ਆਪਣੇ, ਜਾਂ ਫਸਲ ਲੱਗ ਜੇ ਸਭ ਕੁਝ ਹੋ ਜਾਂਦਾ ਹੈ। ਇਹ ਹੁਣ ਜਮੇ ਹੀ ਜਿਵੇਂ ਜੱਟ ਜ਼ਮੀਨ ਬੈ ਕਰਦੇ, ਉਹਦੇ ਪੱਲੇ ਕੱਖ ਨਹੀਂ ਰਹਿੰਦਾ। ਮੇਰਾ ਉਹ ਕੰਮ ਹੋ ਗਿਆ।
ਮੰਨਦੇ ਹੋ ਕਿ ਪੰਜਾਬ ਸਰਕਾਰ ਤੁਹਾਡੇ ਮਾੜੇ ਸਮੇਂ ਮੋਢੇ ਨਾਲ ਮੋਢਾ ਲਾ ਕੇ?
ਹੈ ਜੀ ਹਾਂ, ਮੋਢੇ ਨਾਲ ਮੋਢਾ ਕਿ ਮੈਨੂੰ ਡਿੱਗੇ ਪਏ ਨੂੰ ਖੜਾ ਕਰ ਲਿਆ ਇਹਨੇ ਸਰਕਾਰ ਨੇ। ਜਿਹਨੇ ਸਰਕਾਰ ਦਾ ਇੰਨਾ ਕੁ ਧੰਨਵਾਦ ਹੈ, ਮੈਂ ਤਾਂ ਕਹਿਣਾ ਵੀ ਜਿੰਨਾ ਮੇਰਾ ਪਿੱਛਾ ਪੂਰਤਾ ਇਹਨਾਂ ਨੇ, ਇੰਨਾ ਨਹੀਂ ਕਿਸੇ ਕੋਈ ਪੂਰਦਾ।
ਸੀਐਮ ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ।
ਹੈ ਜੀ ਹਾਂ, ਮਾਨ ਸਾਹਿਬ ਨੂੰ ਬਹੁਤ ਧੰਨਵਾਦ ਹੈ ਜਿਹੜੇ ਨੇ ਉੱਤੋਂ ਛੇਤੀ ਗੌਰ ਕਰਕੇ ਭੇਜਿਆ। ਅੱਗੇ ਭਰਾਜ ਵੀ ਸੰਗਰੂਰ ਤੋਂ, ਇਹਨੇ ਵੀ ਬਹੁਤ ਛੇਤੀ ਕਿਹਾ। ਇਹਨੇ ਕਿਹਾ ਸੀ ਵੀ ਜਿੱਦੇ ਉੱਥੇ ਮੇਰੇ ਉਹ ਪਹੁੰਚ ਗਈ ਵੀ ਉਹਦੀ ਵਾਪਸ ਪੈਸੇ ਹੋਣਗੇ।
ਤਾਂ ਦੁਬਾਰਾ ਕੁੱਤਾ ਮੈਂ ਪਾ ਲਓ, ਦੁਬਾਰਾ ਪਾਲੋਗੇ ਫਿਰ ਇਹਨਾਂ ਨੂੰ?
ਹੈ ਜੀ ਹਾਂ। ਹੈ ਜੀ, ਨਹੀਂ ਬੱਕਰੀਆਂ ਪਾਵਾਂਗੇ ਜੀ, ਭੇਡਾਂ ਹੁਣ ਮੁੰਦਾ ਕਰਨ ਤੋਂ ਬਹੁਤ ਘੋਲ ਮੰਨਦੇ ਆ।
ਉਹ ਤਾਂ ਬਸ ਖੜੀਆਂ ਤੀਆਂ, ਨਾ ਹੀ ਉਨੀ ਪੜ੍ਹਾਈ ਹੋਵੇ ਹੁਣ ਭੇਡਾਂ ਦੀ।
ਤਾਂ ਦੁਬਾਰਾ ਘਰ ਚ ਰੌਣਕਾਂ ਲੱਗਣਗੀਆਂ।
ਹਾਂ, ਦੁਬਾਰਾ ਲੱਗਣੀਆਂ ਤੀ।
ਅ, ਬਿਲਕੁਲ ਤੁਹਾਡੇ ਯਾਦ ਹੋਊਗਾ, ਮੀਡੀਆ ਤੇ ਵੀ ਕਾਫੀ ਵੀਡੀਓ ਜਿਹੜੀ ਵਾਇਰਲ ਹੋਈ ਸੀਗੀ। ਤਕਰੀਬਨ ਚਾਲੀ ਦੇ ਵ- ਅ, ਕਰੀਬ ਜਿਹੜੀਆਂ ਭੇਡਾਂ ਤੇ ਬੱਕਰੀਆਂ ਜਿਹੜੀਆਂ ਸਰਦਾਰ ਮਹਿੰਦਰ ਸਿੰਘ ਜੀ ਮੇਰੇ ਕੋਲ ਬਜ਼ੁਰਗ ਖੜੇ ਆ, ਜਿਨ੍ਹਾਂ ਨੇ ਜਿਨ੍ਹਾਂ ਨੂੰ ਪਾਲਦੇ ਸੀ ਰੋਜ਼ ਆਪਣੀ ਉਹਨਾਂ ਨੂੰ ਅ, ਤੇ ਆਪਣਾ ਘਰ ਦਾ ਜਿਹੜਾ ਗੁਜ਼ਾਰਾ, ਜਿਹੜਾ ਰੋਜ਼ੀ ਰੋਟੀ ਚਲਾਉਂਦੇ ਸੀਗੇ। ਸੋ ਅਚਾਨਕ ਉਸ ਟਾਈਮ ਕਿਉਂਕਿ ਮੌਸਮ ਸੀਜ਼ਨ ਦਾ ਸੀਗਾ ਤੇ ਜਿਹੜੀ ਅੱਗ ਲੱਗੀ ਤੇ ਉਹ ਅੱਗ ਆ ਜਿਹੜੀ ਇਹਨਾਂ ਦੇ ਬਾੜੇ ਤੱਕ ਜਿਹੜੀ ਪਹੁੰਚ ਗਈ ਤੇ ਉਹ ਜਿਹੜੀਆਂ ਚਾਲੀ ਜਿਹੜੀਆਂ ਭੇਡਾਂ ਤੇ ਬੱਕਰੀਆਂ ਜਿਹੜੀਆਂ ਅ, ਜਿਹੜੀਆਂ ਦਰਦਨਾਕ ਮੌਤ ਦੇ ਨਾਲ ਸੜ ਕੇ ਜਿਹੜੀ ਉਹਨਾਂ ਦੀ ਮੌਤ ਹੋਈ ਸੀਗੀ। ਸੋ ਜਿਹੜਾ ਕਿ ਇੱਕ ਅ, ਕੋਈ ਵੀ ਬੰਦਾ ਸੀ ਜਿਹੜਾ ਦੇਖ ਕੇ ਉਹਦਾ ਸੁਭਾਵਿਕ ਸੀ ਆਪਣੇ ਆਪ ਜਿਹੜਾ ਰੋਣ ਨਿਕਲ ਆਉਂਦਾ ਸੀ। ਸੋ ਬਜ਼ੁਰਗਾਂ ਦੇ ਅੱਖਾਂ ਦੇ ਜਿਹੜੇ ਹੰਝੂ ਸੀ ਉਸ ਟਾਈਮ ਜਿਹੜਾ ਰੁਕਣ ਦਾ ਨਾਮ ਨਹੀਂ ਸੀ ਲੈ ਰਹੇ। ਸੋ ਕਿਉਂਕਿ ਮੈਂ ਹਲਕਾ ਸੰਗਰੂਰ ਤੋਂ ਮੈਨੂੰ ਨੁਮਾਇੰਦਗੀ ਜਿਹੜੀ ਇਹਨਾਂ ਲੋਕਾਂ ਨੇ ਦਿੱਤੀ ਆ, ਪਿੰਡ ਅਮਰ ਅ, ਜਿਹੜਾ ਰਾਮਗੜ੍ਹ ਦੇ ਲੋਕਾਂ ਨੇ ਮੈਨੂੰ ਬਹੁਮਤ ਦੇ ਨਾਲ ਜਿਹੜਾ ਪਿੰਡੋਂ ਜਿਤਾ ਕੇ ਜਿਹੜਾ ਭੇਜਿਆ ਸੀ। ਸੋ ਮੇਰਾ ਫਰਜ਼ ਹੈ, ਮੈਂ ਸਾਡੀ ਡਿਊਟੀ ਹੈ। ਸੋ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਜਦੋਂ ਧਿਆਨ ਦੇ ਵਿੱਚ ਲਿਆਂਦਾ ਤੇ ਅਸੀਂ ਸਾਰਾ ਕੇਸ ਬਣਾ ਕੇ ਅਸੀਂ ਭੇਜਿਆ ਸੀਗਾ ਤੇ ਅੱਜ ਦੋ ਮਹੀਨੇ ਬਾਅਦ ਜਿਹੜਾ ਇਹਨਾਂ ਨੂੰ ਪਰਿਵਾਰ ਨੂੰ ਜਿਹੜਾ ਅੱਠ ਲੱਖ ਤੀਹ ਹਜ਼ਾਰ ਦਾ ਜਿਹੜਾ ਚੈੱਕ ਹੈ ਜਿਹੜਾ ਉਹ ਪੰਜਾਬ ਸਰਕਾਰ ਦੇ ਵੱਲੋਂ ਇਹਨਾਂ ਨੂੰ ਜਿਹੜਾ ਅੱਜ ਮਾਲੀ ਮਦਦ ਆ ਜਿਹੜੀ ਸਹਾਇਤਾ ਦੇਣ ਦੇ ਲਈ ਅੱਜ ਆਏ ਆ। ਤੇ ਨਾਲ ਹੀ ਜਿਹੜਾ ਕਿਉਂਕਿ ਉਹ ਅੱਗ ਨੇ ਨਾਲ ਦੇ ਘਰਾਂ ਤੱਕ ਵੀ ਮਾਰ ਕੀਤੀ ਸੀਗੀ। ਗੁਰਚਰਨ ਸਿੰਘ ਜੀ ਖੜੇ ਆ, ਜਿਨ੍ਹਾਂ ਦਾ ਸ਼ੈੱਡ ਸੀਗਾ ਜਿਹੜਾ ਉਹ ਡੈਮੇਜ ਹੋਇਆ ਸੀ, ਉਹਨਾਂ ਨੂੰ ਉੱਨੀ ਹਜ਼ਾਰ ਪੰਜ ਸੌ ਦਾ ਜਿਹੜਾ ਚੈੱਕ ਇਹਨਾਂ ਦਾ। ਤੇ ਇੱਕ ਰਾਜਦੀਪ ਸਿੰਘ ਘਨੌਰ ਜੱਟਾਂ ਤੋਂ ਉਹਨਾਂ ਜਿਹਨਾਂ ਦਾ ਜਿਹੜਾ ਕੁੱਪਾ ਜਿਹੜਾ ਤੂੜੀ ਵਾਲਾ ਜਿਹੜਾ ਤੇ ਹੋਰ ਵੀ ਕਾਫੀ ਨੁਕਸਾਨ ਹੋਇਆ ਸੀ, ਤਕਰੀਬਨ ਇੱਕ ਲੱਖ ਬਾਰਾਂ ਹਜ਼ਾਰ ਰੁਪਈਆ ਦਾ ਜਿਹੜਾ ਚੈੱਕ ਉਹਨਾਂ ਦਾ ਅੱਜ ਜਿਹੜੇ ਤਿੰਨੇ ਪਰਿਵਾਰ ਨੇ ਉਹਨਾਂ ਨੂੰ ਅੱਜ ਜਿਹੜਾ ਚੈੱਕ ਦੇਣ ਦੇ ਲਈ ਅੱਜ ਪਿੰਡ ਦੇ ਵਿੱਚ ਮੈਂ ਬਤੌਰ ਜਿਹੜਾ ਅ, ਵਿਧਾਇਕ ਔਰ ਮੇਰੇ ਨਾਲ ਸਾਰਾ ਪ੍ਰਸ਼ਾਸਨ ਜਿਹੜਾ ਪਹੁੰਚਿਆ ਹੋਇਆ। ਹਾਂ ਦੇਖੋ, ਅ, ਮੈਂ ਜਦੋਂ ਹੁਣ ਆਈ ਤਾਂ ਬਜ਼ੁਰਗਾਂ ਦੇ ਅੱਖਾਂ 'ਚ ਹੰਝੂ ਫੇਰ ਆਏ ਤੇ ਇਹ ਦੁਬਾਰਾ ਫੇਰ ਇਹ ਜਿਹੜਾ ਰੋਣ ਲੱਗ ਗਏ, ਕਿਉਂਕਿ ਅ, ਹਾਲਾਂਕਿ ਪਿੱਛੇ ਜੇ ਕੁਝ ਲੋਕਾਂ ਨੇ ਵੀ ਕੁਝ ਜਿਹੜੀ ਮਦਦ ਕੀਤੀ ਸੀ, ਇੱਕ ਜਿਹੜੀ ਸੰਸਥਾ ਸੀਗੀ ਉਹ ਬਾਰਾਂ ਬੱਕਰੀਆਂ ਜਿਹੜੀਆਂ ਇਹਨਾਂ ਨੂੰ ਦੇ ਕੇ ਵੀ ਗਏ ਸੀਗੇ, ਪਰ ਉਹਨਾਂ ਨਾਲ ਜਿਹੜਾ ਮੋਹ ਆ, ਜਿਹੜਾ ਪਿਆਰ ਆ, ਉਹ ਪੈਂਦਾ ਪਊਗਾ। ਤੇ ਜਿਹੜਾ ਉਹਨਾਂ ਨਾਲ ਪਿਆਰ ਪਿਆ ਹੋਇਆ ਸੀਗਾ ਤੇ ਦਿਨ ਰਾਤ ਉਹਨਾਂ ਦੀ ਸੇਵਾ ਕਰਦੇ ਸੀ, ਬੱਚਿਆਂ ਦੀ ਤਰ੍ਹਾਂ ਪਾਲਦੇ ਸੀਗੇ, ਤੇ ਉਹ ਪਿਆਰ ਜਿਹੜਾ ਮੋਹ ਆ ਜਿਹੜਾ ਉਹ ਜ਼ਰੂਰ ਇਹਨਾਂ ਨੂੰ ਜਿਹੜਾ ਅੰਦਰੋਂ ਜਿਹੜਾ ਦਰਦ ਜਿਹੜਾ ਮਹਿਸੂਸ ਹੁੰਦਾ। ਤੇ ਪਰ ਮੈਨੂੰ ਆਸ ਆ ਕਿ ਇਸ ਦੇ ਨਾਲ ਇਹ ਦੁਬਾਰਾ ਜਿਹੜਾ ਇਹਨਾਂ ਦੀ ਜਿਹੜੀ ਅ, ਆਰਥਿਕ ਜਿਹੜੀ ਅ, ਗ- ਗੱਡੀ ਹੈ ਜਿਹੜੀ ਉਹ ਲੀਹ ਤੇ ਜ਼ਰੂਰ ਚੜੂਗੀ। ਤੇ ਦੁਬਾਰਾ ਅ, ਮੇਰੇ ਨਾਲ ਵਾਅਦਾ ਕੀਤਾ ਇਹਨਾਂ ਨੇ ਕਿ ਇਹ ਦੁਬਾਰਾ ਜਿਹੜੀਆਂ ਬੱਕਰੀਆਂ ਤੇ ਭੇਡਾਂ ਜਿਹੜੀਆਂ ਪਾਉਣਗੇ ਤੇ ਅ, ਉਹ ਦੁਬਾਰਾ ਉਹੀ ਰੌਣਕ ਹੈ ਜਿਹੜੀ ਇੱਥੇ ਸਾਨੂੰ ਬਾੜੇ ਦੇ ਵਿੱਚ ਜਿਹੜੀ ਦਿਖਾਈ ਦਊਗੀ। ਤੇ ਮੈਂ ਵਾਅਦਾ ਕੀਤਾ ਇਹਨਾਂ ਨਾਲ ਕਿ ਮੈਂ ਦੁਬਾਰਾ ਫੇਰ ਉਹਦੇ ਵਿੱਚ ਗੇੜਾ ਮਾਰ ਕੇ ਜਾਊਂਗੀ। ਸੋ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਮੈਨੂੰ ਖੁਸ਼ੀ ਹੈ ਕਿ ਇਹਨਾਂ ਦੇ ਚਿਹਰੇ ਦੇ ਉੱਤੇ ਜਿਹੜੀ ਉਹ।